देखो पहली गलती ਜਿਹੜਾ ਭੁਲਵਾ ਉੱਥੇ ਪਹਿਲਗਾਮ ਦੇ ਵਿੱਚ ਹਾਦਸਾ ਹੋਇਆ ਉਹ ਇਨਾਂ ਨਿੰਦਕ ਯੋਗ ਸੀ ਕਿ ਕੋਈ ਅਸੀਂ ਬਿਆਨ ਨਹੀਂ ਕਰ ਸਕਦੇ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਦੀ ਸਰਕਾਰ ਨੇ ਇੱਕ ਲੀਨਿਐਂਸੀ ਵਰਤੀ ਹੈ ਨਾ ਕਿ ਉੱਥੇ ਦੇ ਕਿਸੇ ਨਾਗਰਿਕ ਨੂੰ ਮਰਤਾ ਬਲਕਿ ਅਤੰਕੀ ਅੜੀਆਂ ਦੇ ਉੱਤੇ ਹਮਲਾ ਕੀਤਾ ਇਹ ਇੱਕ ਵਾਕੀ ਜਿਹਨੂੰ ਵਰਲਡ ਨੇ ਪ੍ਰੈਸ ਕੀਤਾ ਔਰ ਉਸ ਤੋਂ ਬਾਅਦ ਪਾਕਿਸਤਾਨ ਨੇ ਆਪਣੀ ਮੈਂ ਔਕਾਤ ਵੀ ਕਹਿ ਸਕਦਾ ਆਪਣੀ ਉਹਨਾਂ ਦੀ ਨੀਅਤ ਨੀਤੀ ਜੋ ਉਹਨਾਂ ਦੀ ਹੈ નિર્ਦੋਸ਼ ਲੋਕਾਂ ਦੇ ਉੱਤੇ ਹਮਲਾ ਕਰਨ ਦੀ ਇਹ ਸ਼ੁਰੂਆਤ ਕੀਤੀ ਔਰ ਉਹਦੇ ਉੱਤੇ ਨੇਪੂਚ ਏਰੀਆ ਦੇ ਜਿਹੜੇ ਗੁਰਦੁਆਰਾ ਸਾਹਿਬ ਸੀ ਉਹਦੇ ਉੱਤੇ ਅਟੈਕ ਕੀਤਾ ਔਰ નિર્ਦੋਸ਼ ਲੋਕਾਂ ਨੂੰ ਜਿਹੜੇ ਸਿਵਿਲਿਅਨ ਸੀ ਉਹਨਾਂ ਦੇ ਉੱਤੇ ਅਟੈਕ ਕਰਨਾ ਇਸ ਤੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ ਉੱਥੇ ਦੇ ਲੋਕ ਜਿਹੜੇ ਸਿੱਖ ਨੇ ਬਹੁਤ ਚੜ੍ਹਦੀ ਕਲਾ ਵਾਲੇ ਨੇ ਐਫਓਜੇ ਹਾਲਾਤਾਂ ਦੇ ਵਿੱਚ ਵੀ ਹਮੇਸ਼ਾ ਆਪਣੇ ਦੇਸ਼ ਦੇ ਵਿੱਚ ਰਹਿ ਕੇ ਦੇਸ਼ ਪ੍ਰਸਤਵੀ ਨੇ ਪੰਚ ਪ੍ਰਸਤਵੀ ਨੇ ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਖੀ ਵੀ ਸੰਭੀ ਹੋਈ ਆ ਔਰ ਉਹ ਲੋਕਾਂ ਨੇ ਇਸ ਦੇਸ਼ ਦੀ ਜਿਹੜੀ ਵਤਨ ਪ੍ਰਸਤਵੀ ਕੀਤੀ ਔਰ ਉਹਨਾਂ ਲੋਕਾਂ ਤੇ ਜਿਹੜਾ ਹਮਲਾ ਹੋਇਆ ਮੈਂ ਸਮਝਦਾ ਕਿ ਇਹ ਬਹੁਤ ਜ਼ਿਆਦਾ ਨਿੰਦਕ ਯੋਗ ਹੈ ਔਰ ਜਿੱਤੇ ਪੂਰਾ ਸਿੱਖ ਸਮਾਜ ਉਹਨਾਂ ਨਾਲ ਖਲੋਤਾ ਇਸ ਦੇਸ਼ ਦੀ ਏਕਤਾ ਅਖੰਡਤਾ ਔਰ ਇਸ ਦੇਸ਼ ਦੇ ਲਈ ਵੱਡੀ ਤੋਂ ਵੱਡੀ ਲੜਾਈ ਜਿਹੜੀ ਆ ਉਹ ਸਿੱਖਾਂ ਨੇ ਲੜੀ ਆ ਔਰ ਅਗਰ ਐਫਓਜੇ ਕੰਮ ਕਰਕੇ ਇਹ ਉਹਨਾਂ ਨੂੰ ਡਰਾਣਾ ਵੀ ਚਾਹੁੰਦੇ ਆ ਤੇ ਮੈਂ ਸਮਝਦਾ ਕਿ ਕੌਮ ਡਰਨ ਵਾਲੀ ਨਹੀਂ ਹੈ ਮਗਰ ਮੈਂ ਆਪਣੇ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਜਿਹੜਾ ਵੀ ਲੋਕ ਅਗਰ ਆਪਣੇ ਆਪ ਉਹਨਾਂ ਦਾ ਚਿਤ ਨਹੀਂ ਕਰਦਾ ਉਹਨਾਂ ਦੇ ਪਰਿਵਾਰਾਂ ਵਿੱਚਫੂਜੀ ਪ੍ਰੋਬਲਮ ਹੈ ਅਗਰ ਉਹ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਲ ਕਰਨਗੇ ਅਸੀਂ ਹਮੇਸ਼ਾ ਉਹਨਾਂ ਲਈ ਖਲੋਤੇ ਵਹੀਂ ਅਗਰ ਸਰ ਬਾਤ ਕਰੇ ਜਿਸ ਤਰ੍ਹਾਂ ਜਿ세 15 ਆਪ ਤੋਂ ਮਹਾਂ ਜੀ ਦੀ ਤਰਫ ਸੇ ਜੋ ਹੈ ਉਹ ਛੋੜੇ ਗਏ تھے ਲੇਕਿਨ ਉਹ ਨਾ ਦੇਖੋ ਹੁਣ ਜੋ ਹਾਲਾਤ ਬਣ ਗਏ ਨੇ ਕਿੰਨੇ ਕੁ ਮਸਾਇਲੇ ਛੋੜੀਆਂ ਜਾਂਦੀਆਂ ਨੇ ਕਿੰਨੀ ਕਿਸੇ ਦੇ ਬਾਰੇ ਐਗਜ਼ੈਕਟਲੀ ਨਹੀਂ ਬੋਲਿਆ ਜਾ ਸਕਦਾ ਮਗਰ ਇਹ ਜਿਹੜੇ ਹਾਲਾਤ ਪਾਕਿਸਤਾਨ ਨੇ ਸ਼ੁਰੂਆਤ ਕੀਤੀ ਹੈ ਇਹਦਾ ਅੰਜਾਮ ਉਹਨੂੰ ਭੁਗਤਣਾ ਪਏਗਾ ਔਰ ਅਸੀਂ ਦੇਸ਼ ਦੀ ਸੈਨਾ ਦਾ ਥਲ ਸੈਨਾ ਦਾ ਵਾਯੂ ਸੈਨਾ ਦਾ ਔਰ ਜਲ ਸੈਨਾ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਇੱਕ ਸਾਂਝਾ ਆਪਰੇਸ਼ਨ ਸੀ ਉਹਨੂੰ ਬੜੀ ਸਕਸੈਸਫੁਲੀ ਇਹਨਾਂ ਨੇ ਡੀਲ ਕੀਤਾ ਔਰ ਆਨਮਲੇ ਸਮਝਦੇ ਵਿੱਚ ਵੀ ਜੋ ਵੀ ਅਗਰ ਸਾਡੀ ਸੈਨਾ ਫੌਜ ਕਰੇਗੀ ਸਾਡੀ ਦੇਸ਼ ਦੀ ਸਰਕਾਰ ਕਰੇਗੀ ਅਸੀਂ ਉਹਨਾਂ ਦੇ ਨਾਲ ਖਲੋਵਾਂ ਲੇਕਿਨ ਜਿਸ ਤਰੀਕੇ ਸੇ ਸਭ ਤੋਂ زیادہ ਪੰਜਾਬ ਮੇਂ ਇਸੀ ਦਿੱਕਤੇ ਹੁੰਦੀ ਹੈ ਕਿ ਜੀ ਪੰਜਾਬ ਸਰਦੀ ਸੁਬਾ ਹੈ ਜਿਸ ਤਰੀਕੇ ਸੇ ਅਟੈਕ ਕੀਏ ਜਾਤੇ ਹੈ ਦੇਖੋ ਪੰਜਾਬ ਤੇ ਇੱਕਦਮ ਨਾਲ ਲੱਗਦਾ ਸਰਦੀ ਸੁਬਾ ਬਿਲਕੁਲ ਹੈਗਾ ਜੋ ਤਕਲੀਫ ਪੰਜਾਬ ਨੂੰ ਹੋਣੀ ਹੈ ਕਿਉਂਕਿ ਜਾਨੀ ਨੁਕਸਾਨ ਵੀ ਉੱਥੇ ਜ਼ਿਆਦਾ ਹੋ ਸਕਦੇ ਨੇ ਮਾਲੀ ਨੁਕਸਾਨ ਤੇ ਹੋਣਗੇ ਮਗਰ ਮੈਂ ਸਮਝਦਾ ਕਿ ਇੱਕ ਕਲੈਕਟਿਵ ਜਿਹੜੀ ਹੈ ਜ਼ਿੰਮੇਵਾਰੀ ਪੂਰੇ ਦੇਸ਼ ਦੀ ਹੈ ਜੇ ਅੱਜ ਸਾਊਥ ਇੱਥੇ ਬੈਠਾ ਵੀ ਅਗਰ ਕੋਈ ਲੋਕ ਹੈਗੇ ਨੇ ਜੇ ਦੇਸ਼ ਤੇ ਉੱਤੇ ਹਮਲਾ ਹੁੰਦਾ ਹੈ ਜਾਂ ਦੇਸ਼ ਕਿਸੇ ਜੰਗ ਦੇ ਉੱਤੇ ਚ ਉਤਰਦਾ ਹੈ ਤੇ ਸਾਰੇ ਉਹਦੇ ਸਫਰ ਕਰਦੇ ਨੇ ਅਸੀਂ ਅਰਦਾਸਾ ਕਰਦੇ ਹਾਂ ਕਿ ਜੰਗ ਨਾ ਲੱਗੇ ਇਹ ਵੱਧੇ ਨਾ ਇਸ ਗੱਲ ਨੂੰ ਮਗਰ ਜੇ ਲੱਗੇਗੀ ਤੇ ਸਰਕਾਰ ਪਿੱਛੇ ਨਹੀਂ ਹਟੇਗੀ ਔਰ ਅਸੀਂ ਦੇਸ਼ ਦੀ ਜਿਹੜੀ ਜਨਤਾ ਹੈ ਉਹਨਾਂ ਦਾ ਫਰਜ਼ ਬੰਦਾ ਉਹ ਸਰਕਾਰ ਦੇ ਨਾਲ ਖਲੋ